ਤੁਸੀਂ ਜੁੜੇ ਜੀ KALANAUR POST NEWS ਨਾਲ। ਇਸ ਟਾਈਮ ਖੜੇ ਆ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਾਬਾਦ ਵਿੱਚ, ਜਿੱਥੇ ਪੰਜਾਬ ਦੇ ਮਸ਼ਹੂਰ ਗਾਇਕ ਬੱਬੂ ਮਾਨ ਜੀ ਪਹੁੰਚੇ ਨੇ, ਸੇਵਾ ਲੈ ਕੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬੱਬੂ ਮਾਨ ਜੀ ਆਏ ਨੇ, ਲੋਕਾਂ ਨੂੰ ਮਿਲ ਰਹੇ ਨੇ ਔਰ ਵੱਡੀ ਸੇਵਾ ਲੈ ਕੇ ਪਹੁੰਚੇ ਨੇ। ਘਰ ਬਣਾਉਣ ਵਾਸਤੇ ਬਜਰੀ, ਸੀਮੈਂਟ ਹਰ ਸਮਾਨ ਲੈ ਕੇ ਪਹੁੰਚੇ ਨੇ। ਉਹਨਾਂ ਨੇ ਇਸ ਤੋਂ ਬਾਅਦ ਠੇਠਰਕੇ ਪਿੰਡ ਵੀ ਜਾਣਾ ਤੇ ਹੋਰ ਜਗ੍ਹਾ ਤੇ ਵੀ ਜਾਣਾ ਹੈ। ਦੇਖੋ ਕਿਸ ਤਰ੍ਹਾਂ ਲੋਕ ਉਹਨਾਂ ਨੂੰ ਘੇਰ ਕੇ ਖੜੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਉਂਦੇ ਆ। ਬਣੇ ਰਹੋ KALANAUR POST NEWS ਨਾਲ।
ਅੱਜ ਧਰਮਾਬਾਦ ਨਗਰ ਦੀ ਸਮੂਹ ਸਾਧ ਸੰਗਤ ਤੇ ਗ੍ਰਾਮ ਪੰਚਾਇਤ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਆਉਣ ਦਾ ਅੱਜ ਸਾਡਾ ਮਕਸਦ ਸੀ, ਕਿਉਂਕਿ ਤੁਸੀਂ ਪਹਿਲਾਂ ਵੀ ਇਹ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਆਏ ਸੀ ਤੇ ਮਾਨ ਸਾਹਿਬ ਉਦੋਂ ਬਾਹਰ ਸੀਗੇ। ਇਹਨਾਂ ਦੀ ਦਿਲੀ ਇੱਛਾ ਸੀ ਵੀ ਜਿੱਦਣ ਵੀ ਮੈਂ ਆਵਾਂ, ਮੈਂ ਸਭ ਤੋਂ ਪਹਿਲਾਂ ਉਹਨਾਂ ਨਗਰਾਂ ਦੇ ਵਿੱਚ ਜਾਵਾਂ ਜਿੱਥੇ ਹੜ੍ਹਾਂ ਦੇ ਵਿੱਚ ਮਾਰ ਪਈ ਹੈ। ਸੋ ਅੱਜ ਕਿਉਂਕਿ ਮਾਨ ਸਾਹਿਬ ਨੇ ਸਪੈਸ਼ਲ ਕਿਹਾ ਸੀ ਵੀ ਆਪਾਂ ਮੀਡੀਆ ਵਾਲਾ ਥੋੜ੍ਹਾ ਜਿਹਾ ਕੰਮ ਨਹੀਂ ਰੱਖਣਾ ਸੀ, ਵੀ ਚਲੋ ਫੇਰ ਵੀ ਸਮੇਂ ਦੇ ਮੁਤਾਬਕ ਜਿੱਦਾਂ ਸਾਰੇ ਵੀਰ ਇਕੱਠੇ ਤੁਸੀਂ ਹੋਏ ਆ, ਵੀ ਆਪਾਂ ਜੋ ਵੀ ਸਮਾਨ ਪਿੰਡ ਨੂੰ ਜ਼ਰੂਰਤ ਸੀ, ਜੋ ਵੀ ਸਰਪੰਚ ਸਾਹਿਬ ਹੁਣਾਂ ਨੇ ਜਾਂ ਮੈਂਬਰ ਸਾਹਿਬਾਨ ਨੇ ਕਿਹਾ, ਉਹ ਸਮਾਨ ਅੱਜ ਇੱਟਾਂ, ਬਜਰੀ, ਰੇਤਾ, ਸਰੀਆ, ਸੀਮਟ ਉਹ ਸਾਰਾ ਲੈ ਕੇ ਪਹੁੰਚਿਆ, ਜਿਹੜੀ ਉਵੇਂ ਵੀ ਮਦਦ ਕਰਨ ਵਾਲੀ ਆ। ਕਿਉਂਕਿ ਆਪਾਂ ਦੇਖਿਆ ਨਾ ਵੀ ਉਹ ਟਰੋਲ ਵੀ ਹੁੰਦੇ ਲੋਕ, ਜਦੋਂ ਕੱਢ ਕੱਢ ਕੇ ਆਪਾਂ ਕਿਸੇ ਨੂੰ ਕੈਸ਼ ਫੜਾਉਂਦੇ ਆ, ਉਹ ਵੀ ਚੰਗਾ ਨਹੀਂ ਲੱਗਦਾ। ਵੀ ਉਹ ਉਸ ਗੱਲਾਂ ਦੇ ਅਹਿਸਾਸ ਹੋ ਜਾਂਦੇ ਵੀ ਪਤਾ ਨਹੀਂ ਕਈ ਮਤ ਲੈਣ ਤੋਂ ਜੱਕ ਵੀ ਜਾਂਦੇ ਆ ਵੀ ਯਾਰ ਅਸੀਂ ਮਤ ਲੈਣੀ ਨਹੀਂ, ਵੀ ਦਿਖਾਵਾ ਜ਼ਿਆਦਾ ਹੁੰਦਾ। ਸੋ ਉਹਨਾਂ ਚੀਜ਼ਾਂ ਨੂੰ ਰੱਖਦੇ ਪਰਹੇਜ਼ ਕੀਤਾ ਇਹਨਾਂ ਗੱਲਾਂ ਤੋਂ। ਬਾਕੀ ਜੋ ਵੀ ਸਮਾਨ ਲੈ ਕੇ ਆਏ ਆ ਉਹ ਇਦਾਂ ਹੀ ਅਸੀਂ ਇੱਥੇ ਦੀ ਨਗਰ ਦੀ ਪੰਚਾਇਤ ਨੂੰ ਇੰਨੀ ਜ਼ਰੂਰ ਬੇਨਤੀ ਕਰਾਂਗੇ ਵੀ ਜਿਹੜਾ ਵੀ ਲੋੜਵੰਦ ਆ ਜੀ, ਵੀ ਜਿਹੜਾ ਤੁਸੀਂ ਮੁਨਾਫ ਸਮਝੋ ਪਿੰਡ ਵਾਲੇ ਇਕੱਠੇ ਹੋ ਕੇ ਉਹਨੂੰ ਲੋੜ ਮੁਤਾਬਕ ਇਹ ਸਹੂਲਤ।
ਜਿਨ੍ਹਾਂ ਦਿਨਾਂ 'ਚ ਹੜ੍ਹ ਆਏ ਸੀ ਉਦੋਂ ਘੱਟ ਲੋੜ ਸੀ, ਅੱਜ ਜ਼ਿਆਦਾ ਲੋੜ ਹੈ, ਤੁਸੀਂ ਆਏ ਹੋ।
ਇਹ ਸਾਰੇ ਦੇਖੋ, ਇਹ ਇਹਦੇ ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ ਹੈ, ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ। ਚਲੋ ਮਹਾਰਾਜ ਦੀ ਕਿਰਪਾ ਹੈ। ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ?
ਨਹੀਂ, ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਜੀ। ਜੀ। ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਸੋ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ। ਮੈਂ ਤਾਂ ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ ਉਹ ਨਾਲ ਤੁਰੇ।
ਜੀ,
ਮੈਂ ਕਿਹਾ ਤੁਸੀਂ ਰਹਿਣ ਦਿਓ ਯਾਰ, ਵੀ ਗੁਪਤ ਜੀ ਠੀਕ ਆ।
ਫਤਿਹ ਮੋਰਚਾ।
ਅੱਗੋਂ ਵੀ ਜਾਰੀ ਰਹੇਗੀ।
ਹਾਂਜੀ, ਲੱਗੀ ਰਹਿਣਾ। ਇਹ ਤਾਂ ਪ- ਅਸੀਂ ਤਾਂ ਜਦੋਂ ਦਾ ਗਾਉਣ ਲੱਗਿਆ, ਮੈਂ ਤਾਂ ਉਦੋਂ ਹੀ ਲੱਗਿਆ। ਪਹਿਲਾਂ ਮੀਡੀਆ ਨਹੀਂ ਸੀ ਹੁੰਦਾ ਇੰਨਾ, ਹੁਣ ਪਤਾ ਲੱਗ ਗਿਆ।
ਮੀਡੀਆ
ਗਾਉਣ ਤੋਂ ਪਹਿਲਾਂ ਦੇ
ਹਾਂਜੀ,
ਮੀਡੀਆ ਵੀ ਜ਼ਰੂਰੀ ਹੈ।
ਸੇਵਾ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ ਦੇ।
ਇਹ ਵੱਲ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤਿਆਂ ਨੂੰ।
ਨਹੀਂ, ਮੈਂ ਵੈਸੇ ਮੀਡੀਆ ਵੀ ਜ਼ਰੂਰੀ ਹੈ ਜੀ, ਹਾਈਲਾਈਟ ਹੋਏਗਾ ਤਾਂ ਪਤਾ ਲੱਗੇਗਾ।
ਇਹ ਬਹੁਤ ਪਰਦੇ ਜਿਹੇ ਚ
ਕੁਛ ਸੁਨੇਹਾ ਪੰਜਾਬ ਨੂੰ।
ਬਾ ਫਤਿਹ ਮੋਰਚਾ।
ਧੰਨਵਾਦ।
ਆਓ ਸਰ,
ਮਾਨ ਸਾਹਿਬ, kalanaur kalanaur ਸਾਈਡ ਤੇ ਬਹੁਤ ਇਦਾਂ ਦੇ ਹੈਗੇ ਨੇ ਕੇਸ।
ਅਸੀਂ ਜਾਵਾਂਗੇ ਹੌਲੀ ਹੌਲੀ।
ਸਾਡੀ ਨਾ ਟੀਮਾਂ ਪਹਿਲਾਂ ਤੋਂ ਲੱਗੀਆਂ ਹੋਈਆਂ, ਮਾਨ ਸਾਹਿਬ ਅੱਜ ਆਏ ਨੇ ਪਹਿਲਾਂ ਤੋਂ।
ਜੀ kalanaur post news ਦੇ ਨਾਲ ਇਸ ਟਾਈਮ ਖੜੇ ਹਾਂ ਠੇਠਰਕੇ ਦੇ ਬੰਨ੍ਹ ਤੇ, ਜਿੱਥੋਂ ਧੁੱਸੀ ਟੁੱਟੀ ਸੀ ਤੇ ਇੱਥੋਂ ਹੀ ਸਾਰਾ ਨੁਕਸਾਨ ਹੈ। ਡੇਰਾ ਬਾਬਾ ਨਾਨਕ ਦਾ ਪਿੰਡ ਹੈ ਠੇਠਰਕੇ। ਤਸਵੀਰਾਂ ਦੇਖ ਸਕਦੇ ਹੋ। ਇਹ ਤੁਸੀਂ ਬੰਨ੍ਹ ਬਿਲਕੁਲ ਜ਼ੀਰੋ ਲਾਈਨ ਤੇ ਖੜੇ ਹਾਂ ਆਪਾਂ। ਲਾਈਨ ਦਿਖ ਰਹੀ ਹੈ, ਬੰਨ੍ਹ ਦਿਖ ਰਿਹਾ ਟੁੱਟਿਆ ਹੋਇਆ, ਸੇਵਾ ਲੱਗੀ ਹੋਈ ਹੈ। ਇੱਥੇ ਰੇਤ ਬਹੁਤ ਆਈ ਹੈ, ਪਰ ਇੱਥੇ ਇਸ ਟਾਈਮ ਪੰਜਾਬ ਦੇ ਮਸ਼ਹੂਰ ਗਾਇਕ ਬੱਬੂ ਮਾਨ ਜੀ ਪਹੁੰਚੇ ਨੇ। ਤਸਵੀਰਾਂ ਦੇਖ ਸਕਦੇ ਹੋ, ਕਿਸਾਨਾਂ ਨੂੰ ਮਿਲ ਰਹੇ ਨੇ, ਲੋਕ ਮਿਲ ਰਹੇ ਨੇ, ਕਿਸਾਨ ਆਪਣੇ ਦੁੱਖੜੇ ਸੁਣਾ ਰਹੇ ਨੇ, ਕਿਉਂਕਿ ਸਰਕਾਰ ਨੇ ਵੀ ਕਹਿਤਾ ਜਿਸਕਾ ਖੇਤ ਉਸਕੀ ਰੇਤ। ਕਿਸਾਨਾਂ ਨਾਲ ਗੱਲਬਾਤ ਕਰ ਰਹੇ ਨੇ ਬੱਬੂ ਮਾਨ ਜੀ ਇੱਥੇ ਪਿੰਡ ਦੇ। ਭਾਜੀ ਇੱਕ ਮਿੰਟ ਸਰ, ਇੱਕ ਮਿੰਟ। ਲੋਕ ਆਪਣੀ ਗੱਲਬਾਤ ਕਰ ਰਹੇ ਨੇ, ਦਿਖਾ ਸੁਣਾ ਰਹੇ ਨੇ। ਭਾਜੀ ਇੱਕ ਮਿੰਟ ਜੀ, ਇੱਕ ਮਿੰਟ ਮਾੜਾ ਜਿਹਾ। ਮਾਨ ਸਾਹਿਬ ਇੱਥੇ ਲੋਕਾਂ ਨਾਲ ਗੱਲਬਾਤ ਕਰਨ ਪਹੁੰਚੇ ਨੇ, ਗੱਲਬਾਤ ਕਰ ਲੈਣੇ। ਮਾਨ ਸਾਹਿਬ ਨੇ ਗੱਲ ਕੀ ਕਹਿੰਦੇ ਨੇ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਕੀ ਕਹਿੰਦੇ ਨੇ?
ਹੈ ਜੀ,
ਲੋਕਾਂ ਦੇ ਦੁੱਖੜੇ ਸੁਣਨ ਆਏ, ਗੱਲਬਾਤ ਕੀਤੀ ਹੈ, ਕੀ ਕਹਿ ਰਹੇ ਨੇ?
ਦੁੱਖ ਤਾਂ ਵੱਡੇ ਹੁੰਦੇ ਆ ਇਹ ਇਦਾਂ ਦੇ ਜਿਹੜੇ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ, ਥੋੜਾ ਵਕਤ ਲੱਗਦਾ, ਇੱਕੋ ਦਿਨ ਚ ਨਹੀਂ ਹੋਣਾ ਇਹਨੂੰ, ਬਹੁਤ ਸਾ- ਸਾਲ ਵੀ ਦੋ ਵੀ ਲੱਗ ਸਕਦਾ।
ਜੀ।
ਇਹ ਥੱਲੇ ਸੇਮ ਹੈ।
ਠੀਕ ਹੈ।
ਕੋਈ ਨਹੀਂ, ਸਾਰੇ ਤਿਲ ਫੁੱਲ ਕਰਕੇ ਲੱਗੇ ਰਹੋ, ਕੋਈ ਤੁਸੀਂ ਕਰ ਲਈ, ਕੁਛ ਅਸੀਂ ਕਰ ਲਈ, ਇਹਦੇ ਨਾਲ ਮਿਲ ਕੇ ਹੋ ਜਾਣਾ ਫਤਿਹ ਮੋਰਚਾ।
ਪੰਜਾਬੀ ਕਦੀ ਵੀ ਹਾਰ ਨਹੀਂ ਮੰਨਦੇ ਨਾ ਜੀ।
ਆਪਣੀ ਜਿਹੜੀ ਅਹ, ਕਬੀਲਾ ਨਾ ਜੀ, ਇਹ ਦਰਿਆਵਾਂ ਕੰਢੇ ਵਸਿਆ ਸੀ ਪਹਿਲਾਂ ਤੋਂ, ਉਹ ਹੁਣ ਹੈਬਿਟ ਬਣ ਗਈ ਜਿਹੜੀ।
ਜੀ ਜੀ ਜੀ
ਹੁਣ ਅਸੀਂ ਥੋੜੇ ਜਿਹੇ ਕਮਰਸ਼ੀਅਲ ਹੋ ਗਏ, ਹੋਰ ਸੋਚਣ ਲੱਗ ਗਏ ਚੀਜ਼ਾਂ।
ਜੀ ਜੀ।
ਕੁਦਰਤ ਦੀ ਰਜ਼ਾ, ਉਹਨੂੰ ਹੁਣ ਆਪਾਂ ਟਾਲ ਥੋੜੀ ਸਕਦੇ ਹਾਂ। ਸਭ ਮਾਲਕ ਦੀ ਰਜ਼ਾ।
ਇਹ ਆਪਣੇ ਸੇਵਾ ਚੱਲਦੀ ਰਹੇਗੀ ਲਗਾਤਾਰ।
ਹਾਂਜੀ ਹਾਂਜੀ।
ਇਹ ਸਨ ਮਸ਼ਹੂਰ ਸਿੰਗਰ ਪੰਜਾਬ ਦੇ ਬੱਬੂ ਮਾਨ ਜੀ, ਜਿਨ੍ਹਾਂ ਨੇ ਕਿਹਾ ਕਿ ਇੱਥੇ ਲੋਕਾਂ ਦਾ ਦੁੱਖੜਾ ਵੰਡਾਉਣਾ ਹੈ ਤੇ ਜਿਹੜੀ ਸੇਵਾ ਕੀਤੀ ਹੈ ਇਹ ਚੱਲਦੀ ਰਹੇਗੀ ਲਗਾਤਾਰ।